ਉਹਨਾਂ ਦਾ ਪ੍ਰੋਗਰਾਮ ਮੈਂ ਦੇਖ ਰਿਹਾ ਹਾਂ ਤੇ ਸੰਤ ਬਾਬਾ ਜਸਵਿੰਦਰ ਪਾਲ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਦਿਲ ਵਿੱਚ ਸੀ ਜਦੋਂ ਬੀਬੀ ਜੀ ਕੋਲ ਬੈਠੀਆਂ, ਇਹ ਜਿਹੜੀਆਂ ਪਠਾਨਕੋਟ ਤੋਂ ਬੀਬੀਆਂ ਆਈਆਂ, ਮੈਂ ਉਹ ਵੀ ਪ੍ਰੋਗਰਾਮ ਅੰਦਰ ਦੇਖਿਆ, ਸੋਚ ਜੀ ਭੇਜਿਆ ਤੇ ਮੇਰੇ ਮਨ 'ਚ ਸੀ ਵੀ ਮੈਂ ਫੋਨ ਕਰਾਂ ਵੀ ਬੀਬੀਆਂ ਜਿਹੜੀਆਂ ਪਠਾਨਕੋਟ ਤੋਂ ਆ, ਇਹਨਾਂ ਨੂੰ ਟਾਈਮ ਥੋੜਾ ਦਿੱਤਾ ਜਾਵੇ ਤੇ ਮੈਂ ਬਾਹਰ ਬੈਠਾ ਦੇਖਾਂ ਕਿੰਨਾ ਆਨੰਦ ਆਵੇਗਾ। ਬੜੀ ਇਹਨਾਂ ਦੀ ਦੂਰੋਂ ਆਉਣਾ, ਮਹਿਮਾ ਕਰਦੀਆਂ। ਪਰ ਬਾਬਾ ਜੀ, ਤੁਸੀਂ ਵੀ ਜਾਣੀ ਜਾਣ ਹੋ। ਮੇਰਾ ਤਾਂ ਖਿਆਲ ਹੈ ਤੁਸੀਂ ਟੱਪਦੇ ਜਾਂਦੇ ਸਾਡੇ ਨਾਲ ਉੱਪਰ। ਇਹ ਸਾਡੇ ਅੰਦਰ ਦੀ ਗੱਲ ਨੂੰ ਸਮਝ ਕੇ ਬੀਬੀਆਂ ਨੂੰ ਤੁਸੀਂ ਟਾਈਮ ਦਿੱਤਾ ਹੈ। ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ ਹਾਂ ਤੇ ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੋ ਕਰ ਰਹੇ ਹਾਂ। ਬਾਬਾ ਜੀ ਦੇ ਬਹੁਤ ਵਧੀਆ ਵਧੀਆ ਪਾਲਕੀ ਸਰੂਪ ਸਜਾਏ ਹੋਏ ਹੈ। ਆਏ ਹੋਏ ਮਹਾਂਪੁਰਸ਼ਾਂ ਨੂੰ ਵੀ ਨਮਸਕਾਰ, ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ। ਜਿੰਨੇ ਮਹਾਂਪੁਰਸ਼ਾਂ ਸਭ ਨੂੰ ਮੱਥਾ ਟੇਕਣਾ ਮੇਰੇ ਵੱਲੋਂ ਜੀ ਜੈ ਗੁਰਦੇਵ, ਧੰਨ ਗੁਰਦੇਵ। ਆਵਾਜ਼ ਜਿਹੜੀ ਕਿ ਇੱਧਰੋਂ ਮੈਂ ਸਾਊਂਡ ਵਾਲੇ ਨੂੰ ਕਹਾਂ, ਆਵਾਜ਼ ਥੋੜੀ ਛੱਡ ਕੇ ਰੱਖੋ ਕਿਉਂਕਿ ਅਸੀਂ ਸੁਣਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਖੋ ਮਹਾਂਪੁਰਸ਼ ਬਾਹਰ ਅਮਰੀਕਾ ਦੀ ਧਰਤੀ ਤੇ, ਇੱਧਰ ਆਪਣੇ ਦਿਨ ਚੜਿਆ ਹੋਇਆ ਆ, ਉੱਧਰ ਰਾਤ ਦੇ ਸਾਢੇ ਬਾਰਾਂ ਵੱਜ ਚੁੱਕੇ ਆ। ਉਹ ਲਾਈਵ ਦੇਖ ਰਹੇ ਆ, ਕੱਲੀ ਕੱਲੀ ਗੱਲ ਉੱਥੇ ਬੈਠੇ ਨੋਟ ਕਰ ਰਹੇ ਆ।
ਆਵਾਜ਼ ਚੱਕੋ ਅਸੀਂ ਤਾਂ ਫੁੱਲ ਕੀਤੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਧੰਨਵਾਦ ਹਾਂ, ਧੰਨਵਾਦੀ ਕਰਦੇ ਹਾਂ ਪੂਜਿਆ ਗੁਰਦੇਵ ਪਿਤਾ ਸ੍ਰੀ ਮਾਨ ਇੱਕ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਜਿਹੜੇ ਕਿ ਆਪ ਰੂਬਰੂ ਹੋ ਕੇ ਉਹ ਬੱਚਿਆਂ ਨੂੰ ਸਾਰਾ ਕੁਝ ਆਪ ਦੱਸਦੇ ਨੇ, ਆਪ ਹੀ ਕਰਵਾਉਂਦੇ ਨੇ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਗੱਲ ਕਰ ਰਿਹਾ ਸੀ twenty two live T V news ਤੇ ਇਹ ਜੋ ਮੇਰਾ ਵੀਰ ਹੈ ਸਾਹਮਣੇ ਬੈਠਾ ਆ, ਇਹ ਜਦੋਂ ਡੇਰੇ ਆਇਆ, ਅਚਾਨਕ ਅਸੀਂ ਇਹਨੂੰ ਮਿਲੇ ਤਾਂ ਇਹਨੇ ਵੀਹ ਕੁ ਮਿੰਟ ਡੇਰੇ ਦੀ ਕਵਰੇਜ ਕੀਤੀ, ਵਿੱਚੇ ਹੀ ਡੇਰੇ ਬਾਰੇ ਦੱਸਣਾ ਕੀਤਾ, ਮਹਾਰਾਜ ਦੇ ਸਰੋਵਰ ਪ੍ਰਤੀ ਦੋ ਸ਼ਬਦ ਬੋਲੇ, ਬਾਬਾ ਜੀ ਬਾਰੇ ਦੱਸਿਆ। ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਪ੍ਰੋਗਰਾਮ ਐਡਿਟ ਕਰਕੇ ਇਹਨੇ ਆਪਣੇ ਚੈਨਲ ਤੇ ਛੱਡਿਆ, ਫੇਸਬੁੱਕ ਤੇ ਦੇਖਿਆ, ਇੰਨਾ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਐਡਿਟ ਕੀਤਾ।
ਬਹੁਤ ਜ਼ਿਆਦਾ ਵਧੀਆ। ਲਗਭਗ ਅੱਜ ਸਵੇਰੇ ਜਦੋਂ ਮੈਂ ਦੇਖਿਆ ਤੇ ਸਾਢੇ ਛੇ ਲੱਖ ਜਿਹੜਾ ਵਿਊ ਉਹ ਹੋ ਚੁੱਕਾ ਸੀ। ਸੋ ਕਿੱਡੀ ਵੱਡੀ ਗੱਲ ਹੈ, ਕਿੱਡੀ ਖੁਸ਼ੀ ਦੀ ਗੱਲ ਹੈ। ਗੁਰੂ ਪਿਆਰੀ ਸਾਧ ਸੰਗਤ, ਅੱਜ ਇਹ ਜਿਹੜਾ ਪਿੰਡ ਪੰਡਵਾ ਆ, ਇਹ ਪਿੰਡ ਪੰਡਵੇ ਦੀ ਧਰਤੀ ਤੇ ਮੇਰੇ ਸਤਿਗੁਰੂ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਸੰਨ ਉੱਨੀ ਸੌ ਬਾਹਠ ਦੇ ਵਿੱਚ ਅਵਤਾਰ ਧਾਰਨ ਕੀਤਾ ਔਰ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਅੱਜ ਸੰਤ ਬਾਬਾ ਹੰਸਰਾਜ ਮਹਾਰਾਜ ਦੇ ਦਰਸਾਏ ਹੋਏ ਮਾਰਗ ਨੂੰ ਮੁੱਖ ਰੱਖਦੇ ਹੋਏ ਪੂਜਿਆ ਗੁਰਦੇਵ ਪਿਤਾ ਸ਼੍ਰੀ ਮਾਨ ਐਕਸਪਰਟ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਜੋ ਕਿ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਆ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਜਿਹੜਾ ਪਿੰਡ ਪੰਡਵਾ ਬਹੁਤ ਵੱਡੇ ਭਾਗਾਂ ਵਾਲਾ ਹੈ, ਜਿੱਥੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਦੇ ਅੰਦਰ ਇਹ ਪੰਜਾਬ ਦੀ ਧਰਤੀ ਤੇ ਪਹਿਲੇ ਤੀਰਥ ਸਥਾਨ ਬਣੇ ਆ, ਜਿੱਥੇ ਪੈਸਾ ਤੁਸੀਂ ਸੰਗਤਾਂ ਨੇ ਲਾਇਆ, ਸਹਿਯੋਗ ਤੁਹਾਡਾ ਸੰਗਤਾਂ ਦਾ ਹੋਇਆ, ਉਦਮ ਤੇ ਉਪਰਾਲਾ ਪੂਜਿਆ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ, ਪੂਜਿਆ ਗੁਰਦੇਵ ਮਾਤਾ ਸੰਤ ਬੀਬੀ ਬਿਮਲਾ ਰਾਣੀ ਜੀ ਨੇ ਸੰਗਤਾਂ ਨੂੰ ਦਿਨ ਰਾਤ ਪ੍ਰੇਰਿਤ ਕੀਤਾ ਔਰ ਮੇਰੇ ਬਾਬਾ ਹੰਸਰਾਜ ਮਹਾਰਾਜ ਜੀ ਦਾ ਸੰਕਲਪ ਪੂਰਾ ਹੋਇਆ। ਅੱਜ ਸਦੀਆਂ ਤੋਂ ਬਾਅਦ ਇਹ ਪਿੰਡ ਪੰਡਵੇ ਦੀ ਧਰਤੀ ਤੇ ਤੀਰਥ ਸਥਾਨ ਹੋਏ, ਜਿਸ ਤੀਰਥ ਸਥਾਨ ਨੂੰ ਤੇਰਾਂ ਅੰਮ੍ਰਿਤਮਈ ਕਲਸ਼ਾਂ ਦਾ ਮਾਣ ਪ੍ਰਾਪਤ ਹੈ, ਜਿਸ ਕਰਕੇ ਸੰਗਤਾਂ ਹਰ ਰੋਜ਼ ਆਉਂਦੀਆਂ ਜਾਂਦੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਧੰਨਵਾਦ ਕਰਦਾ ਹਾਂ ਬਾਈ Live News, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਇਹ ਡੇਰੇ ਨੂੰ ਦਿਖਾਇਆ, ਔਰ ਸਾਡੇ ਦੁਆਬਾ ਟੀਵੀ ਦੁਆਬਾ ਟੀਵੀ ਚੈਨਲ ਤੋਂ।